ਪੰਜਾਬੀਓ, ਭਾਈ ਅੰਮ੍ਰਿਤਪਾਲ ਨੂੰ ਲੈ ਕੇ ਬਹੁਤ ਵੱਡੀ ਜਿਹੜੀ ਕਿ ਅਪਡੇਟ ਆ ਚੁੱਕੀ ਹੈ। ਭਾਈ ਅੰਮ੍ਰਿਤਪਾਲ ਸਿੰਘ ਜੇਲ੍ਹ ਵਿੱਚੋਂ ਬਾਹਰ ਆ ਰਹੇ ਨੇ, ਜਿਹੜਾ ਕਿ ਇੰਜੀਨੀਅਰ ਰਾਸ਼ਿਦ ਹੁਸੈਨ ਨੂੰ ਜ਼ਮਾਨਤ ਮਿਲ ਚੁੱਕੀ ਹੈ। ਉਹਦੇ ਤੇ ਐਨਐਸਏ ਲੱਗੀ ਹੋਈ ਸੀ ਤੇ ਉਹ ਤਿਹਾੜ ਜੇਲ੍ਹ ਦੇ ਵਿੱਚ ਬੰਦ ਹੈ। ਕਿਤੇ ਨਾ ਕਿਤੇ ਭਾਈ ਅੰਮ੍ਰਿਤਪਾਲ ਸਿੰਘ ਦਾ ਵੀ ਰਾਹ ਜਿਹੜਾ ਕਿ ਪੱਧਰਾ ਹੋ ਚੁੱਕਿਆ। ਮੈਂ ਤੁਹਾਨੂੰ ਲਾਈਵ ਦਿਖਾਊਂਗਾ ਇਹ ਸੱਚ, ਤਾਂ ਕਿ ਤੁਹਾਨੂੰ ਵੀ ਯਕੀਨ ਹੋ ਜਾਵੇ। ਪੰਜਾਬ ਦੇ ਵਿੱਚ ਮਠਾਈ ਵੰਡਣ ਦੇ ਜਿਵੇਂ ਕਿ ਮਾਹੌਲ ਸ਼ੁਰੂ ਹੋ ਗਏ ਨੇ। ਇੱਕ ਤਰ੍ਹਾਂ ਦਾ ਇਹੀ ਕਹਿ ਸਕਦੇ ਹਾਂ ਵੀ ਪੰਜਾਬ ਦੇ ਸਿੱਖਾਂ ਲਈ ਤੇ ਪੰਜਾਬ ਦੇ ਲੋਕਾਂ ਲਈ ਬਹੁਤ ਵੱਡੀ ਅਪਡੇਟ। ਭਾਈ ਅੰਮ੍ਰਿਤਪਾਲ ਸਿੰਘ ਬਾਹਰ ਆ ਚੁੱਕੇ ਨੇ, ਬਾਹਰ ਆ ਰਹੇ ਨੇ, ਤਾਂ ਤੁਸੀਂ ਇਹ ਲਾਈਵ ਦੇਖੋ।
ਵਿਧਾਨ ਸਭਾ ਜਿਹੜੀਆਂ ਚੋਣਾਂ ਹੋਣੀਆਂ ਨੇ, ਉਸ ਤੋਂ ਪਹਿਲਾਂ ਹੀ ਅੰਤਰਿਮ ਜ਼ਮਾਨਤ ਆ ਜਿਹੜੀ ਉਹ ਇੰਜੀਨੀਅਰ ਰਾਸ਼ਿਦ ਨੂੰ ਦੇ ਦਿੱਤੀ ਗਈ ਹੈ। ਸੋ ਇਸ ਦੇ ਨਾਲ ਇਹ ਵੀ ਗੱਲ ਕਹੀ ਜਾ ਸਕਦੀ ਹੈ ਵੀ ਉਸੇ ਤਰੀਕੇ ਦੇ ਨਾਲ ਜਿਹੜੀ ਹੈ ਅੰਮ੍ਰਿਤਪਾਲ ਸਿੰਘ ਖਾਲਸਾ, ਜੋ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ, ਐਨਐਸਏ ਲੱਗੀ ਹੋਈ ਹੈ, ਐਨਐਸਏ ਵਧਾ ਦਿੱਤੀ ਗਈ ਸੀ ਤੇ ਬਾਰਾਂ ਪਰਚੇ ਪੰਜਾਬ ਦੇ ਵਿੱਚ ਵੀ ਜਿਹੜੇ ਦਰਜ ਨੇ, ਪਰ ਜ਼ਮਾਨਤ ਮਿਲ ਸਕਦੀ ਹੈ, ਰਾਹ ਪੱਧਰਾ ਹੋ ਚੁੱਕਿਆ ਹੈ। ਸੋ ਬਹੁਤ ਜਲਦ ਅੰਮ੍ਰਿਤਪਾਲ ਬਾਹਰ ਆ ਸਕਦਾ ਹੈ ਤੇ ਇਹ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਸਮਰਥਕਾਂ ਦੇ ਵਿੱਚ ਵੀ ਭਾਰੀ ਜਿਹੜੀ ਖੁਸ਼ੀ ਦੀ ਲਹਿਰ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਜੋ ਬਾਹਰ ਆਉਣ ਦਾ ਰੇੜਕਾ ਫਸਿਆ ਹੋਇਆ ਸੀ, ਉਸ ਤੋਂ ਪਹਿਲਾਂ ਸਹੁੰ ਚੁੱਕਣ ਨੂੰ ਲੈ ਕੇ ਵੀ ਇੱਕ ਡਰਾਮੈਟਿਕ ਤਰੀਕੇ ਦੇ ਨਾਲ ਜਿਹੜੀ ਹੈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਸਹੁੰ ਚੁਕਾਈ ਗਈ ਸੀ। ਇਸ ਪੂਰੇ ਮਾਮਲੇ 'ਚ ਗੱਲਬਾਤ ਕਰਾਂਗੇ, ਐਡਵੋਕੇਟ ਰਾਜਦੇਵ ਸਿੰਘ ਖਾਲਸਾ ਸਾਡੇ ਨਾਲ ਜੁੜ ਗਏ ਨੇ। ਸਵਾਗਤ ਕਰਦੇ ਹਾਂ ਸਭ ਤੋਂ ਪਹਿਲਾਂ ਉਹਨਾਂ ਦਾ। ਖਾਲਸਾ ਜੀ, ਸਵਾਗਤ ਹੈ, ਆਵਾਜ਼ ਆ ਰਹੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿ ਖਾਲਸਾ, ਵਾਹਿ ਫਤਿਹ। ਖਾਲਸਾ ਜੀ, ਅੰਮ੍ਰਿਤਪਾਲ ਸਿੰਘ ਖਾਲਸਾ ਬਾਹਰ ਆਉਣ ਦਾ ਜੋ ਇੱਕ ਰੇੜਕਾ ਫਸਿਆ ਹੋਇਆ ਸੀ ਲਗਾਤਾਰ, ਚਾਹੇ ਉਹ ਬਾਬਾ ਬਕਾਲਾ ਸਾਹਿਬ ਦਾ ਇਕੱਠ ਹੈ ਜਾਂ ਫਿਰ ਲੋਕ ਸਭਾ ਚੋਣਾਂ ਸੀਗੀਆਂ ਵੀ ਅੰਮ੍ਰਿਤਪਾਲ ਸਿੰਘ ਆਜ਼ਾਦ ਉਮੀਦਵਾਰ ਚੋਣ ਲੜਦਾ ਹੈ, ਤੇ ਕਈ ਲੋਕਾਂ ਵੱਲੋਂ ਇਹ ਵੀ ਗੱਲ ਆਖੀ ਜਾਂਦੀ ਸੀ ਵੀ ਚੋਣ ਲੜੀ ਉਹ ਇਸ ਗੱਲ ਕਰਕੇ ਰਹੀ ਹੈ ਵੀ ਅੰਮ੍ਰਿਤਪਾਲ ਛੇਤੀ ਤੋਂ ਛੇਤੀ ਬਾਹਰ ਆਉਣਾ ਚਾਹੁੰਦਾ ਹੈ, ਪਰ ਐਮਪੀ ਵੀ ਬਣ ਗਿਆ, ਸਹੁੰ ਵੀ ਚੁੱਕ ਲਈ, ਰੇੜਕਾ ਉਵੇਂ ਦਾ ਉਵੇਂ ਫਸਿਆ ਹੋਇਆ ਸੀ। ਪਰ ਹੁਣ ਇਹ ਕਿਹਾ ਜਾ ਰਿਹਾ ਵੀ ਜੇ ਇੰਜੀਨੀਅਰ ਰਾਸ਼ਿਦ ਨੂੰ ਅੰਤਰਿਮ ਜ਼ਮਾਨਤ ਮਿਲ ਗਈ ਹੈ ਤਾਂ ਅੰਮ੍ਰਿਤਪਾਲ ਦਾ ਰਾਹ ਪੱਧਰਾ ਹੋ ਗਿਆ, ਬਹੁਤ ਜਲਦ ਅੰਮ੍ਰਿਤਪਾਲ ਬਾਹਰ ਆ ਸਕਦਾ।
ਦੇਖੋ, ਗੱਲ ਇਹ ਹੈ ਕਿ ਜਿਹੜਾ ਐਡੀਸ਼ਨਲ ਸੈਸ਼ਨ ਜੱਜ ਦਿੱਲੀ ਦਾ ਫੈਸਲਾ ਹੈ, ਕਿਉਂਕਿ ਇਹ ਫੈਸਲਾ ਹਾਈ ਕੋਰਟ ਦਾ ਨਹੀਂ ਹੈ, ਐਡੀਸ਼ਨਲ ਸੈਸ਼ਨ ਜੱਜ ਦਿੱਲੀ ਦਾ ਫੈਸਲਾ ਹੈ ਕਿ ਜਿਹੜੀਆਂ ਆਮ ਚੋਣਾਂ ਹੋ ਰਹੀਆਂ ਨੇ ਜੰਮੂ ਕਸ਼ਮੀਰ 'ਚ, ਤੇ ਉਹ ਬਾਰਾਮੂਲਾ ਤੋਂ ਅਬਦੁਲ ਰਸ਼ੀਦ ਜਿਹੜਾ ਹੈਗਾ ਉਹ ਮੈਂਬਰ ਪਾਰਲੀਮੈਂਟ ਹੈ ਲੋਕ ਸਭਾ, ਤੇ ਉਹਨਾਂ ਨੂੰ ਪ੍ਰਚਾਰ ਕਰਨ ਦੇ ਲਈ ਕਸ਼ਮੀਰ ਦੇ ਵਿੱਚ ਇਹ ਜਿਹੜੀ ਦੋ ਅਕਤੂਬਰ ਤੱਕ ਇੰਟਰਮ ਬੇਲ ਦਿੱਤੀ ਗਈ ਹੈ ਤੇ ਰੈਗੂਲਰ ਬੇਲ ਤੇ ਜਿਹੜਾ ਫੈਸਲਾ ਅੱਜ ਸੁਣਾਉਣਾ ਹੈ ਵੀ ਪੱਕੀ ਜ਼ਮਾਨਤ ਪੱਕੀ ਜ਼ਮਾਨਤ ਦੇਣੀ ਹੈ ਕਿ ਨਹੀਂ, ਉਹਦਾ ਫੈਸਲਾ ਅੱਜ ਹੋਣਾ ਹੈ।
ਜੀ, ਓਕੇ ਜੀ, ਓਕੇ।
ਪਰ ਅੰਤਰਮ ਜ਼ਮਾਨਤ ਜਿਹੜੀ ਹੈ ਉਹ ਦੇ ਦਿੱਤੀ ਗਈ ਹੈ ਕਿ ਦੋ ਅਕਤੂਬਰ ਤੱਕ ਉਹ ਬਾਹਰ ਰਹਿਣਗੇ ਤੇ ਉਹ ਜੰਮੂ ਕਸ਼ਮੀਰ ਦੇ ਵਿੱਚ ਜਿਹੜਾ ਹੈ ਉਹ ਪ੍ਰਚਾਰ ਕਰ ਸਕਦੇ ਹੈ।
ਓਕੇ।
ਤੇ ਉਸ ਦੇ ਵਿੱਚ ਮੈਂ ਤੁਹਾਨੂੰ ਜਿਹੜੀ ਇੱਕ ਵਿਲੱਖਣ ਗੱਲ ਦੱਸਣ ਲੱਗਿਆ ਕਿ ਉੱਥੇ ਇਹ ਸੈਂਟਰ ਦੀ ਸਰਕਾਰ ਦਾ ਕੇਸ ਹੈ।
ਜੀ। ਓਕੇ।
ਹਾਂ, ਉਹ ਸੈਂਟਰ ਦੀ ਸਰਕਾਰ ਦਾ ਜਿਹੜਾ ਵਕੀਲ ਪੇਸ਼ ਹੋਇਆ, ਸਰਕਾਰੀ ਵਕੀਲ, ਉਹਨੇ ਕਿਹਾ ਵੀ ਮੈਨੂੰ ਸਰਕਾਰ ਵੱਲੋਂ ਹਦਾਇਤ ਹੈ, ਕੇਂਦਰ ਦੀ ਸਰਕਾਰ ਵੱਲੋਂ ਹਦਾਇਤ ਹੈ ਕਿ ਸਾਨੂੰ ਜਿਹੜਾ ਹੈਗਾ ਇਸ ਤਰ੍ਹਾਂ ਕਰਨ ਦੇ ਵਿੱਚ ਕੋਈ ਇਤਰਾਜ਼ ਨਹੀਂ ਹੈ।
ਜੀ, ਓਕੇ।
ਹਾਂਜੀ ਹਾਂ, ਕਿਉਂਕਿ ਉਹਦੇ ਵਿੱਚ ਮੈਂ ਸਮਝਦਾ ਕਿ ਬੀਜੇਪੀ ਦੇ ਵੱਡੇ ਹਿੱਤ ਲੁਕੇ ਹੋਏ ਨੇ ਕਿਉਂਕਿ ਉੱਥੇ ਨੈਸ਼ਨਲ ਕਾਨਫਰੰਸ ਤੇ ਜਿਹੜਾ ਹੈ ਕਾਂਗਰਸ ਦਾ ਗੱਠਜੋੜ ਹੋ ਗਿਆ।
ਜੀ। ਜੀ।
ਜਿਹੜਾ ਜੰਮੂ ਦਾ, ਦੇਖੋ ਦੋ ਨੇ ਉੱਥੇ, ਜੰਮੂ ਤੇ ਕਸ਼ਮੀਰ ਨੇ। ਜਿਹੜਾ ਜੰਮੂ ਹੈ, ਜੰਮੂ 'ਚ ਤਾਂ ਹਿੰਦੂਆਂ ਦੀ ਬਹੁਤ ਗਿਣਤੀ ਹੈ ਤੇ ਉੱਥੇ ਭਾਜਪਾ ਬੜੀ ਮਜ਼ਬੂਤ ਹੈ।
ਜੀ। ਹਾਂਜੀ।
ਤੇ ਪਹਿਲਾਂ ਵੀ ਇਹ ਪੱਚੀ ਸੀਟਾਂ ਲੈ ਗਈ ਸੀ ਜਦੋਂ ਇਹਨਾਂ ਨੇ ਪੀਡੀਪੀ ਨਾਲ ਗੱਠਜੋੜ ਬਣਾਇਆ ਸੀ।
ਓਕੇ।
ਤੇ ਜਿਹੜੀ ਕਸ਼ਮੀਰ ਵੈਲੀ ਦੀ ਹੈ, ਕਸ਼ਮੀਰ ਵੈਲੀ ਜਿਹੜੀ ਹੈ ਉਹ ਸਾਰੀ ਦੀ ਸਾਰੀ ਮੁਸਲਮ ਹੈ।
ਜੀ।
ਲੋ, ਗੱਲ ਪੂਰੀ ਨਿਬੜ ਚੁੱਕੀ ਹੈ ਪੰਜਾਬੀਓ। ਗੱਲ ਇਹ ਹੈ ਵੀ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਪੱਕੇ ਤੌਰ ਤੇ ਆ ਸਕਦੇ ਨੇ। ਗੱਲ ਹੈਗੀ ਆ ਜਿਹੜਾ ਕਿ ਇੰਜੀਨੀਅਰ ਰਾਸ਼ਿਦ ਹੁਸੈਨ ਪਾਰਲੀਮੈਂਟ ਦੇ ਮੈਂਬਰ, ਉਹਨਾਂ ਦੇ ਉੱਤੇ ਵੀ ਇੱਕ ਐਨਐਸਏ ਲੱਗੀ ਹੋਈ ਹੈ। ਉਹਨਾਂ ਦੀ ਐਨਐਸਏ ਨੂੰ ਲੈ ਕੇ ਖੁਦ ਗਵਰਨਮੈਂਟ ਨੇ, ਯਾਨੀ ਸੈਂਟਰ ਗਵਰਨਮੈਂਟ ਨੇ ਇਹ ਹਦਾਇਤ ਦਿੱਤੀ ਹੈ ਵੀ ਭਾਈ ਇਹ ਬੰਦਾ ਪ੍ਰਚਾਰ ਵੀ ਕਰ ਸਕਦਾ ਆਪਣੇ ਵੋਟਾਂ ਦੇ ਵਿੱਚ, ਜਿਹੜੀਆਂ ਕਿ ਹੁਣ ਕਸ਼ਮੀਰ ਦੇ ਵਿੱਚ ਵੋਟਾਂ ਪੈਣੀਆਂ ਨੇ, ਉਹਦੇ ਵਿੱਚ ਉਹ ਪ੍ਰਚਾਰ ਵੀ ਕਰ ਸਕਦਾ। ਤਾਂ ਹੁਣ ਤੁਸੀਂ ਸਮਝੋ, ਭਾਈ ਅੰਮ੍ਰਿਤਪਾਲ, ਜਿਹੜੇ ਕਿ ਭਾਈ ਅੰਮ੍ਰਿਤਪਾਲ ਸਿੰਘ ਤੇ ਵੀ ਬਿਲਕੁਲ ਸੇਮ ਐਨਐਸਏ ਲੱਗੀ ਹੋਈ ਆ, ਜਿਹੜਾ ਕਿ ਇਹਦੇ ਰਾਹ ਪੱਧਰਾ ਹੋਣ ਦੀ ਗੱਲ ਕਹੀ ਗਈ ਹੈ, ਬਿਲਕੁਲ ਸਹੀ ਹੈ। ਇਹ ਝੂਠ ਨਹੀਂ ਹੈਗੀ ਖਬਰ, ਇਹ ਬਿਲਕੁਲ ਸੱਚ ਹੈ। ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜੇ ਕਿ ਚਾਹਣ ਵਾਲੇ ਸਾਡੇ ਪੰਜਾਬ ਦੇ ਲੋਕ, ਹੋਰ ਸਾਡੇ ਮਤਲਬ ਜਿਵੇਂ ਕਿ ਬਾਹਰਲੇ ਸਟੇਟਾਂ ਦੇ ਵਿੱਚੋਂ ਵੀ ਸਪੋਰਟ ਹੈ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਰੁਤਬਾ ਉਹ ਨਸ਼ਿਆਂ ਨੂੰ ਲੈ ਕੇ ਪੰਜਾਬ ਦੇ ਵਿੱਚ ਸਿੱਖੀ ਨੂੰ ਮੂਹਰੇ ਲਿਆਉਣਾ, ਸਿੱਖੀ ਦੇ ਝੰਡੇ ਥੱਲੇ ਕਰਨਾ, ਲੋਕਾਂ ਨੂੰ ਨਸ਼ਿਆਂ ਦੇ ਵਿਰੁੱਧ ਇੱਕ ਮੁਹਿੰਮ ਚਲਾਈ ਸੀ, ਜਿਹੜੀ ਦੇ ਵਿਰੁੱਧ ਇਹ ਸਰਕਾਰ ਨੇ ਉਹਦੇ ਤੇ ਐਨਐਸਏ ਲਾਈ ਹੋਈ ਹੈ। ਐਨਐਸਏ ਲੱਗੀ ਕਿਉਂ ਸੀ? ਇਹ ਤਾਂ ਲੱਗੀ ਸੀ ਵੀ ਜਿਵੇਂ ਸਰਕਾਰਾਂ ਚਿੱਟਾ ਵਿਕਾਉਂਦੀਆਂ ਸੀ, ਨਸ਼ੇ ਵਿਕਾਉਂਦੀਆਂ ਸੀ, ਭਾਈ ਅੰਮ੍ਰਿਤਪਾਲ ਉਹਨਾਂ ਤੋਂ ਦੂਰ ਕਰਦਾ ਸੀ ਲੋਕਾਂ ਨੂੰ। ਤਾਂ ਲੋਕਾਂ ਦੇ ਪੁੱਤ ਬਚਾਉਣ ਵਾਲਾ ਕੀ ਐਨਐਸਏ ਦਾ ਹੱਕਦਾਰ ਸੀ? ਇਹ ਜਿਹੜੀਆਂ ਇਹਨਾਂ ਦੀਆਂ ਕਹਾਣੀਆਂ ਨੇ ਆਪਣੇ ਆਪ ਬਣਾਈਆਂ ਹੋਈਆਂ ਨੇ, ਪਰ ਕਿਤੇ ਨਾ ਕਿਤੇ ਸੈਂਟਰ ਗਵਰਨਮੈਂਟ ਨੇ ਜਿਹੜੀ ਕਿ ਹਦਾਇਤ ਆਪਣਾ ਇੰਜੀਨੀਅਰ ਰਾਸ਼ਿਦ ਹੁਸੈਨ ਨੂੰ ਦਿੱਤੀ ਗਈ ਹੈ, ਉਸੇ ਪ੍ਰਕਾਰ ਹੀ ਬਿਲਕੁਲ ਸੇਮ ਹੀ ਐਨ ਐਸ ਏ ਰੱਦ ਹੋਣ ਦੇ ਜਿਹੜੇ ਕਿ ਚਾਂਸ ਵੱਧ ਚੁੱਕੇ ਨੇ ਤੇ ਭਾਈ ਅੰਮ੍ਰਿਤਪਾਲ ਸਿੰਘ ਜਲਦ ਆਪਣੇ ਲੋਕਾਂ ਦੇ ਵਿੱਚ ਬਾਹਰ ਆਉਣਗੇ। ਇਹ ਪੱਕੇ ਤੌਰ ਤੇ ਮੈਂ ਦਾਅਵਾ ਕਰਦਾ, ਕਿਉਂਕਿ ਜਿਹੜੀ ਕਾਨੂੰਨ ਦੀ ਪ੍ਰਕਿਰਿਆ ਅੰਦਰੋਂ ਅੰਦਰੀ ਚੱਲ ਰਹੀ ਹੈ, ਇਸ਼ਾਰਾ ਕਿਤੇ ਨਾ ਕਿਤੇ ਇਹੀ ਹੈ ਵੀ ਇੱਕ ਬੰਦੇ ਤੋਂ ਜਦੋਂ ਐਨ ਐਸ ਏ ਹਟਾ ਕੇ ਉਹਨੂੰ ਪੱਕੇ ਤੌਰ ਤੇ ਨਹੀਂ ਤਾਂ ਚਲੋ ਊਂ ਵੀ ਪੈਰੋਲ ਦਿੱਤੀ ਜਾ ਰਹੀ ਹੈ, ਪਰ ਭਾਈ ਅੰਮ੍ਰਿਤਪਾਲ ਨੂੰ ਵੀ ਬਾਹਰ ਲਿਆਉਣ ਦੇ ਲਈ ਹੁਣ ਸਾਡੇ ਸਿੱਖਾਂ ਵੱਲੋਂ ਮੈਂ ਅਪੀਲ ਕਰਦਾ ਕਿ ਯਤਨ ਥੋੜੇ ਜਿਹੇ ਤੇਜ਼ ਕਰ ਦੇਣੇ ਚਾਹੀਦੇ ਨੇ ਆਪਾਂ ਨੂੰ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਇੱਕ ਉਹ ਚਿਹਰਾ ਜਿਹੜੇ ਨੂੰ ਜਿਹੜੇ ਤੋਂ ਯਾਨੀ ਕਿ ਆਪਣੇ ਪੰਜਾਬ ਦੀ ਗੌਰਮੈਂਟ ਤੇ ਸੈਂਟਰ ਗੌਰਮੈਂਟ ਬੇਹੱਦ ਜ਼ਿਆਦਾ ਡਰਦੀ ਹੈ। ਪਰ ਸਾਨੂੰ ਵੀ ਹੁਲਾਰਾ ਮਾਰਨਾ ਚਾਹੀਦਾ ਪੰਜਾਬੀਆਂ ਨੂੰ, ਪੰਜਾਬ ਦੇ ਲੋਕਾਂ ਨੂੰ, ਸਾਡੇ ਸਿੱਖਾਂ ਨੂੰ, ਪੂਰੇ ਸਮਾਜ ਨੂੰ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਜਿਹੜੇ ਕਿ ਨਾਲ ਦੇ ਬੰਦਿਆਂ ਤੋਂ ਐਨ ਐਸ ਏ ਦੇ ਤਹਿਤ ਉਹਨਾਂ ਨੂੰ ਬਾਹਰ ਕੱਢਿਆ ਜਾ ਸਕਦਾ, ਜ਼ਮਾਨਤਾਂ ਦਿੱਤੀਆਂ ਜਾ ਸਕਦੀਆਂ ਤੇ ਉਹਨਾਂ ਨੂੰ ਇੰਨੇ ਹੱਕ ਦਿੱਤੇ ਜਾ ਸਕਦੇ ਨੇ ਵੀ ਤੁਸੀਂ ਆਪਦਾ ਪ੍ਰਚਾਰ ਵੀ ਕਰ ਸਕਦੇ ਹੋ ਵੋਟਾਂ ਦੇ ਵਿੱਚ। ਤਾਂ ਤੁਸੀਂ ਹੁਣ ਸਮਝੋ ਕਿ ਭਾਈ ਅੰਮ੍ਰਿਤਪਾਲ ਸਿੰਘ ਕੀ ਐਡਾ ਗੁਨਾਹਗਾਰ ਹੈ ਜਿਹੜਾ ਕਿ ਉਹਨਾਂ ਦੇ ਉੱਤੇ ਕੀ ਅਲੱਗ ਐਨ ਐਸ ਏ ਲੱਗੀ ਆ? ਸੇਮ ਐਨ ਐਸ ਏ ਉਹਨਾਂ ਦੇ ਲੱਗੀ ਹੋਣ ਦੇ ਬਾਵਜੂਦ ਉਹਨਾਂ ਨੂੰ ਜ਼ਮਾਨਤ ਮਿਲ ਚੁੱਕੀ ਹੈ। ਤਾਂ ਇਹ ਸਰਕਾਰ ਦਾ ਕਹਿਣਾ, ਸੈਂਟਰ ਗਵਰਨਮੈਂਟ ਦਾ, ਕਿ ਇਹ ਬੰਦਾ ਆਪਣੇ ਜਿਹੜੇ ਕਿ ਇਲੈਕਸ਼ਨ ਨੇ ਜੰਮੂ ਕਸ਼ਮੀਰ ਦੇ ਵਿੱਚ, ਉਹਨਾਂ ਨੂੰ ਲੈ ਕੇ ਉਹ ਇਲੈਕਸ਼ਨਾਂ ਦੇ ਵਿੱਚ ਪ੍ਰਚਾਰ ਵੀ ਕਰ ਸਕਦਾ। ਤਾਂ ਭਾਈ ਅੰਮ੍ਰਿਤਪਾਲ ਸਿੰਘ ਜਿਹੜਾ ਕਿ ਬਹੁਤ ਹੀ ਜਲਦ ਸਾਡੇ ਲੋਕਾਂ ਦੇ ਵਿੱਚ ਆ ਸਕਦੇ ਨੇ, ਕਿਉਂਕਿ ਬੇਹੱਦ ਜ਼ਿਆਦਾ ਖੁਸ਼ੀ ਦਾ ਮਾਹੌਲ ਲੋਕਾਂ ਦੇ ਵਿੱਚ ਦੇਖਣ ਨੂੰ ਮਿਲ ਵੀ ਰਿਹਾ, ਜਦੋਂ ਕਿ ਬੰਦਿਆਂ ਨੂੰ ਪਤਾ ਲੱਗਦਾ ਜਿਨ੍ਹਾਂ ਲੋਕਾਂ ਨੇ ਵੋਟਾਂ ਪਾਈਆਂ ਸੀ ਜਾਂ ਜਿਹੜੇ ਲੋਕ ਉਹਦੇ ਹੱਕ ਦੇ ਵਿੱਚ ਅੱਜ ਵੀ ਮੌਜੂਦ ਨੇ ਬਹੁਤ ਵੱਡੀ ਸੰਖਿਆ ਦੇ ਵਿੱਚ, ਤਾਂ ਉਹਨਾਂ ਲੋਕਾਂ ਲਈ ਇਹ ਬਹੁਤ ਵੱਡੀ ਖੁਸ਼ਖਬਰੀ ਦੀ ਗੱਲ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਬਾਹਰ ਆਉਣ ਦੇ ਜਿਹੜੇ ਕਿ ਚਾਂਸ ਨੇ ਉਹ ਵੱਧ ਚੁੱਕੇ ਨੇ। ਹੁਣ ਭਾਈ ਅੰਮ੍ਰਿਤਪਾਲ ਸਿੰਘ ਕਿਸੇ ਵੀ ਪ੍ਰਕਾਰ ਕਿਸੇ ਵੀ ਪ੍ਰਕਾਰ ਅੰਦਰ ਨਹੀਂ ਰਹਿ ਸਕਦੇ, ਕਿਉਂਕਿ ਜਦੋਂ ਨਾਲ ਦੇ ਬੰਦਿਆਂ ਨੂੰ ਪੈਰੋਲ ਦਿੱਤੀ ਜਾ ਰਹੀ ਹੈ, ਜ਼ਮਾਨਤਾਂ ਦਿੱਤੀਆਂ ਜਾ ਰਹੀਆਂ ਨੇ, ਤਾਂ ਉਹਨਾਂ ਨੂੰ ਬਹੁਤ ਵੱਡੀਆਂ ਵੱਡੀਆਂ ਹਦਾਇਤਾਂ ਵੀ ਦਿੱਤੀਆਂ ਜਾ ਰਹੀਆਂ ਨੇ, ਤਾਂ ਭਾਈ ਅੰਮ੍ਰਿਤਪਾਲ ਸਿੰਘ ਦਾ ਹੁਣ ਜੇਲ੍ਹ ਦੇ ਵਿੱਚ ਰੁਕਣਾ ਅਸੰਭਵ ਹੈ। ਭਾਈ ਅੰਮ੍ਰਿਤਪਾਲ ਸਿੰਘ ਬਾਹਰ ਆਉਣਗੇ, ਹਰ ਹੀਲੇ ਆਉਣਗੇ। ਪੰਜਾਬ ਦੇ ਲੋਕਾਂ ਲਈ ਬਹੁਤ ਵੱਡੀ ਖੁਸ਼ਖਬਰੀ ਦੀ ਗੱਲ ਹੈ। ਮੇਰੀ ਅਪੀਲ ਹੈ ਸਾਡੇ ਭੈਣ ਭਰਾਵਾਂ ਨੂੰ ਕਿ ਵੱਧ ਤੋਂ ਵੱਧ ਇਸ ਵੀਡੀਓ ਦਾ ਮੈਸੇਜ ਆਪਣੇ ਲੋਕਾਂ ਤੱਕ ਪਹੁੰਚਾਉਣਾ ਤਾਂ ਕਿ ਆਪਣੇ ਭੈਣ ਭਰਾਵਾਂ ਤੱਕ ਇਹ ਮੈਸੇਜ ਜਾਵੇ ਕਿ ਭਾਈ ਅੰਮ੍ਰਿਤਪਾਲ ਸਿੰਘ ਜਲਦ ਬਾਹਰ ਆ ਰਹੇ ਨੇ। ਤਾਂ ਹੁਣ ਤੁਸੀਂ ਗਰੁੱਪਾਂ ਦੇ ਵਿੱਚ ਆਪਣਾ ਫਰਜ਼ ਸਮਝ ਕੇ ਇਸ ਵੀਡੀਓ ਨੂੰ ਜ਼ਰੂਰ ਸਿੱਟਣਾ, ਕਿਉਂਕਿ ਸ਼ੇਅਰ ਕਰਨ ਦਾ ਮਤਲਬ ਇਹੀ ਹੁੰਦਾ ਕਿ ਆਪਣੀ ਗੱਲ ਇੱਕ ਦੂਜੇ ਤੱਕ ਪਹੁੰਚਦੀ ਹੈ। ਪੰਜਾਬੀਓ, ਇਹੀ ਮੇਰੀ ਅਪੀਲ ਹੈ, ਇਹੀ ਮੇਰਾ ਤੁਹਾਡੇ ਲਈ ਸੁਨੇਹਾ। ਤੇ ਬਾਕੀ ਜਿਹੜਾ ਭੈਣ ਭਰਾ ਨਵਾਂ ਚੈਨਲ ਤੇ ਉਹ ਸਬਸਕ੍ਰਾਈਬ ਕਰ ਦਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ।